ਮਿੰਟੂ ਜੀ, ਆਪਾਂ ਚੱਲਦੇ ਹਾਂ bangladesh ਵੱਲ ਨੂੰ ਕਿਉਂਕਿ bangladesh ਦੇ ਵਿੱਚ ਜਿਹੜਾ ਪ੍ਰਦਰਸ਼ਨ ਹੋ ਰਿਹਾ, ਉਹਦੇ ਕਰਕੇ ਤਖਤਾ ਪਲਟ ਹੋ ਗਿਆ।
ਜੀ।
ਉੱਥੋਂ ਦੇ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਜੀ, ਉਹਨਾਂ ਨੂੰ ਵੀ ਅਸਤੀਫਾ ਦੇ ਕੇ ਜਾਣਾ ਪੈ ਗਿਆ। ਇਹ ਇਸ ਤਰ੍ਹਾਂ ਦੇ ਹਾਲਾਤ ਕਿਉਂ ਹੋਏ? ਇਹਨਾਂ ਦੇ ਪਿੱਛੇ ਕੋਈ ਏਜੰਸੀਆਂ ਦਾ ਹੱਥ ਹੈ ਜਾਂ ਕੀ ਕਾਰਨ ਕੀ ਹੋਇਆ ਪੂਰਾ ਇਹ?
ਦੋ ਭਾਗਾਂ 'ਚ ਅਸੀਂ ਇਹਦੀ ਗੱਲ ਕਰਾਂਗੇ ਹਜ਼ੂਰ।
ਜੀ।
ਪਹਿਲੀ ਤੇ ਗੱਲ ਇਹ ਆ ਕਿ ਇਹ ਜਿਹੜਾ ਮਾਮਲਾ ਕਿਉਂ ਸ਼ੁਰੂ ਹੋਇਆ, ਅਸੀਂ ਆਪਦੀ ਆਡੀਅੰਸ ਨੂੰ, ਕਿਉਂਕਿ ਸਾਡਾ ਇਹੀ ਯਤਨ ਰਹਿੰਦਾ ਕਿ ਅਸੀਂ ਜੜ ਤੱਕ ਲੈ ਜਾਈਏ, ਠੀਕ ਹੈ ਨਾ ਜੀ?
ਜੀ ਬਿਲਕੁਲ ਬਿਲਕੁਲ ਬਿਲਕੁਲ, ਸਮਝ ਹੀ ਫੇਰ ਆਉਂਦੀ ਹੈ
ਸੋ ਗੱਲ ਇਹ ਆ ਕਿ ਪਹਿਲਾਂ ਤੇ ਇਹ ਦੱਸਾਂਗੇ ਕਿ ਇਹ ਸਭ ਕੁਝ ਕਿਉਂ ਹੋਇਆ।
ਜੀ।
ਉੱਥੇ ਜਿਹੜੀ ਸਾਰੀ ਖੇਡ ਵਿਗੜੀ ਆ, ਉਹ ਰਿਜ਼ਰਵੇਸ਼ਨ ਕਰਕੇ ਵਿਗੜੀ ਆ, ਪਰ ਪੰਜਾਬੀ ਆਡੀਅੰਸ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਰਿਜ਼ਰਵੇਸ਼ਨ ਹੈ ਕਿਵੇਂ ਦਾ ਸੀ, ਕੀ ਉੱਥੇ ਕੰਪੋਜੀਸ਼ਨ ਸੀ, ਕਿਸ ਤਰ੍ਹਾਂ ਸੀ।
ਜੀ।
ਤਾਂ ਉਹਦੇ ਵਿੱਚ ਨਾ ਇਹ ਦੱਸਿਆ ਜਾ ਰਿਹਾ ਕਿ ਜੀ 1971 ਵਾਲੇ ਜਿਹੜੇ ਵਾਰ ਹੀਰੋ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਰਿਜ਼ਰਵੇਸ਼ਨ ਦਿੱਤਾ ਗਿਆ। ਨਹੀਂ, ਉਹ ਠੀਕ ਆ ਇੱਕ ਹੱਦ ਤੱਕ, ਪਰ ਰਿਜ਼ਰਵੇਸ਼ਨ ਦੀ ਜਿਹੜੀ ਉੱਥੇ ਕੰਪੋਜੀਸ਼ਨ ਸੀਗੀ, ਉਹ ਇੱਕ ਦੋ ਵਾਰੀ ਬਦਲੀ ਵੀ ਗਈ ਆ।
ਜੀ। ਜੀ ਜੀ।
ਤਾਂ ਸਭ ਤੋਂ ਪਹਿਲਾਂ 1971 ਚ bangladesh ਹੋਂਦ ਚ ਆਉਂਦਾ ਹੈ, ਠੀਕ ਹੈ ਜੀ। ਇਹਨਾਂ ਦਾ ਅਖਬਾਰ ਆ ਦਾ ਡੇਲੀ ਸਟਾਰ, ਉਹਦੇ ਵਿੱਚੋਂ ਮੈਂ ਜਾਣਕਾਰੀ ਕੱਢੀ ਆ।
ਜੀ। ਜੀ ਜੀ।
ਤਾਂ ਉਹਨਾਂ ਨੇ ਕਿਹਾ ਕਿ ਇੱਥੇ ਸਭ ਤੋਂ ਪਹਿਲਾਂ 80% ਕੋਟਾ ਸਿਸਟਮ ਲਾਗੂ ਹੋਇਆ ਸੀ। ਇਹਦੇ 'ਚ ਜਿਹੜੇ 71 ਦੇ ਜੰਗ ਵਾਲੇ ਸੀਗੇ, ਉਹਨਾਂ ਦੇ ਬੱਚਿਆਂ ਨੂੰ 30% ਰਿਜ਼ਰਵੇਸ਼ਨ ਦਿੱਤਾ ਗਿਆ। ਫਿਰ ਜਿਹੜੇ ਪਿਛੜੇ ਜ਼ਿਲ੍ਹੇ ਸੀ ਕੁਛ, 40% ਉਹਨਾਂ ਨੂੰ ਦਿੱਤਾ ਗਿਆ, ਔਰਤਾਂ ਲਈ 10% ਤੇ ਜਨਰਲ ਵਾਸਤੇ ਰੱਖਿਆ ਗਿਆ 20%।
ਜੀ। ਹੂੰ।
ਯਾਨੀ ਤੁਸੀਂ ਇਹ ਸੋਚ ਕੇ ਦੇਖੋ ਕਿ ਜਿਵੇਂ ਆਪਣੇ ਇੱਥੇ 80% ਕੋਟਾ ਲੌਕ ਹੋ ਜਾਵੇ ਤੇ 20% ਓਪਨ ਰਹਿ ਜਾਵੇ, ਜਨਰਲ ਵਾਸਤੇ ਰਹਿ ਜਾਵੇ ਕਹਿ ਲਓ।
ਜੀ।
ਤਾਂ 1976 ਦੇ ਵਿੱਚ ਜਿਹੜਾ ਪਿਛੜੇ ਜ਼ਿਲ੍ਹਿਆਂ ਦਾ ਰਿਜ਼ਰਵੇਸ਼ਨ ਸੀ, ਉਹ ਇਹਨਾਂ ਨੇ ਘਟਾ ਕੇ ਜਿਹੜਾ ਪਹਿਲਾਂ 40 ਸੀ, ਉਹ 20 ਕਰ ਦਿੱਤਾ। ਤੇ ਇਹਦੇ ਨਾਲ ਜਿਹੜੇ ਜਨਰਲ ਕਹਿ ਲਓ ਕਿ ਸਟੂਡੈਂਟ ਸੀਗੇ ਦਾਖਲਿਆਂ ਜਾਂ ਨੌਕਰੀਆਂ ਵਾਸਤੇ, ਤਾਂ ਉਹ ਕਿੰਨਾ ਰਿਜ਼ਰਵੇਸ਼ਨ ਹਾਸਲ ਕਰ ਲੈਂਦੇ?
ਜੀ।
40%।
ਹੂੰ।
ਠੀਕ ਹੈ ਜੀ। ਫਿਰ 1985 ਦੇ ਵਿੱਚ ਪਿਛੜੇ ਜ਼ਿਲ੍ਹਿਆਂ ਦਾ ਜਿਹੜਾ ਰਿਜ਼ਰਵੇਸ਼ਨ ਸੀ, ਉਹ ਘਟਾ ਕੇ 10% ਕਰ ਦਿੱਤਾ ਗਿਆ। ਤੇ ਇਸ ਤਰ੍ਹਾਂ ਮਤਲਬ ਕਿ ਜਿਹੜਾ ਘੱਟ ਗਿਣਤੀਆਂ ਦਾ ਕੋਟਾ ਸੀ, ਉਹ 5% ਐਕਸਟਰਾ ਜੋੜ ਦਿੱਤਾ ਗਿਆ।
ਜੀ ਜੀ ਜੀ।
ਘੱਟ ਗਿਣਤੀਆਂ ਕੌਣ ਆ? ਜਿੱਦਾਂ ਉੱਥੇ ਹਿੰਦੂ ਹੈ ਜਾਂ ਕੁਝ ਹੋਰ ਭਾਈਚਾਰੇ ਹੋਣਗੇ।
ਹੂੰ। ਜੀ।
ਤਾਂ ਇਹਦੇ 'ਚ ਕੀ ਸੀਗਾ ਕਿ ਜਿਹੜੇ ਜਨਰਲ ਦਾਅਵੇਦਾਰ ਆ, ਉਹ ਹੋ ਗਏ 45%।
ਜੀ।
ਠੀਕ ਹੈ ਜੀ। ਸੋ ਇਸ ਤਰ੍ਹਾਂ ਇਹ ਆ ਕਿ ਇਹਦੇ ਵਿੱਚ ਇੱਕ ਦਿੱਕਤ ਇਹ ਆਈ ਕਿ 2009 ਦੇ ਵਿੱਚ ਇਹ ਜਿਹੜਾ ਰਿਜ਼ਰਵੇਸ਼ਨ ਸੀਗਾ, 1971 ਦੇ ਜਿਹੜੇ ਕਹਿ ਲਓ ਕਿ ਦੋ ਧੜੇ ਸੀਗੇ ਨਾ, ਇੱਕ ਪ੍ਰੋ ਪਾਕਿਸਤਾਨੀ ਸੀ, ਇੱਕ ਆਜ਼ਾਦੀ ਵਾਸਤੇ ਲੜ ਰਹੇ ਸੀਗੇ।
ਜੀ। ਜੀ।
ਜਿਹੜੇ ਆਜ਼ਾਦੀ ਵਾਸਤੇ ਲੜ ਰਹੇ ਸੀਗੇ, ਤਾਂ ਇਹਨਾਂ ਦਾ ਜਿਹੜਾ ਕੋਟਾ ਸੀਗਾ ਅਗਾਂਹ ਪੋਤੇ ਪੋਤੀਆਂ ਤੱਕ ਵੀ ਗਿਆ, ਮਤਲਬ ਕਿ ਅਗਾਂਹ ਵਧਾ ਦਿੱਤਾ ਤੀਜੀ ਪੀੜ੍ਹੀ ਤੱਕ।
ਜੀ ਜੀ। ਹੂੰ ਹੂੰ ਹੂੰ।
ਤਾਂ 2012 ਦੇ ਵਿੱਚ ਜੋ ਹੈਂਡੀਕੈਪਡ ਸਟੂਡੈਂਟ ਹੈ, 1% ਕੋਟਾ ਇਹਨਾਂ ਦਾ ਜੋੜ ਦਿੱਤਾ। ਤਾਂ ਯਾਨੀ ਕੁੱਲ ਮਿਲਾ ਕੇ 56% ਹੋ ਗਿਆ ਰਿਜ਼ਰਵ ਤੇ 44 ਓਪਨ ਰਹਿ ਗਿਆ।
ਜੀ। ਹੂੰ।
ਹੁਣ ਦਿੱਕਤ ਕੀ ਆਉਂਦੀ ਹੈ? ਥੋੜਾ ਜਿਹਾ ਤੁਹਾਨੂੰ ਮੈਂ ਹੁਣ ਆਰਥਿਕ ਤੌਰ ਤੇ ਵੀ ਇਹਨਾਂ ਦਾ ਕੋਈ ਡਾਟਾ ਦੱਸ ਦੇਵਾਂ ਕਿ ਦੇਖੋ, 2009 ਦੇ ਵਿੱਚ bangladesh ਦਾ GDP ਜਿਹੜਾ ਸੀਗਾ ਉਹ 102 ਬਿਲੀਅਨ ਡਾਲਰ ਸੀਗਾ, ਜੋ ਹੁਣ 455 ਬਿਲੀਅਨ ਦੇ ਆਸ-ਪਾਸ ਆ।
ਜੀ। ਹੂੰ।
ਇਹਦਾ ਮਤਲਬ ਆ ਕਿ 317% ਦਾ ਇਜ਼ਾਫਾ ਹੋਇਆ।
ਜੀ।
ਕਿਉਂ? ਕਿਉਂਕਿ ਮੈਨੂਫੈਕਚਰਿੰਗ ਬਹੁਤ ਜ਼ਬਰਦਸਤ ਹੈ ਇਹਨਾਂ ਦੀ।
ਹੂੰ ਹੂੰ।
bangladesh ਦਾ ਕੱਪੜਾ ਤੇ ਕਹਿ ਲਓ ਕਿ ਤਰਥੱਲੀ ਮਚਾਈ ਬੈਠਾ ਨਾ ਪੂਰੀ ਦੁਨੀਆ ਦੇ ਵਿੱਚ।
ਜੀ ਜੀ, ਬਿਲਕੁਲ।
ਸੋ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੀ ਆਰਥਿਕ ਵਾਧਾ ਦਰ ਜਿਹੜੀ ਹੈ ਬੜੀ ਜ਼ਬਰਦਸਤ ਸੀਗੀ।
ਜ਼ਬਰਦਸਤ ਹੈ, ਬਿਲਕੁਲ।
ਹੁਣ ਜਦੋਂ ਇਹ ਸਾਰੀਆਂ ਚੀਜ਼ਾਂ ਮਤਲਬ ਕਿ ਵੱਧਦੀਆਂ, ਜਿਹੜੀ bangladesh ਦੀ ਪਰ ਕੈਪੀਟਾ ਇਨਕਮ ਕਹਿ ਲਓ ਕਿ $698 ਸੀ 2009 ਦੇ ਵਿੱਚ, ਉਹ 24 ਚ ਹੋ ਜਾਂਦੀ ਹੈ $2646। ਇਹਦਾ ਮਤਲਬ ਕਿ ਤਰੱਕੀ ਛਾਲਾਂ ਮਾਰ ਕੇ ਹੋ ਰਹੀ ਸੀਗੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ। ਹੋਈ, ਬਿਲਕੁਲ ਬਿਲਕੁਲ।
ਤਾਂ ਗੱਲ ਇਹ ਹੈ ਹਜ਼ੂਰ ਕਿ ਹੁਣ ਜਦੋਂ ਇਹ ਅੰਕੜਾ, ਚਲੋ ਵੈਸੇ ਤੇ ਅੰਕੜਾ ਲੰਮਾ ਚੌੜਾ ਹੈ, ਮੈਂ ਇਸ ਨੂੰ ਇੱਥੇ ਹੀ ਇੱਕ ਵਾਰੀ ਕਹਿ ਲਓ ਕਿ ਵਿਰਾਮ ਦੇ ਦੇਣਾ। ਹੁਣ ਹੁੰਦਾ ਕੀ ਹੈ ਕਿ ਸਰ ਜਿੱਥੇ ਤਰੱਕੀ ਹੋਏਗੀ, ਜ਼ਾਰਾ ਜੀ ਗੱਲ ਹੈ, ਹੁਣ ਤੁਸੀਂ ਤਜਾਰਤ ਕਰਦੇ ਹੋ, ਵਪਾਰ ਕਰਦੇ ਹੋ, ਵਪਾਰ ਤੁਹਾਡੇ ਕੋਲ ਮਾਲ ਲੈ ਕੇ ਆਇਆ, ਅਸਬਾਬ ਲੈ ਕੇ ਆਇਆ, ਯਾਨੀ ਪੈਸਾ ਲੈ ਕੇ ਆਇਆ।
ਜੀ। ਹੂੰ ਹੂੰ ਹੂੰ। ਬਿਲਕੁਲ।
ਪੈਸੇ ਨਾਲ ਕੀ ਹੁੰਦਾ ਕਿ ਖੁਸ਼ਹਾਲੀ ਆਉਂਦੀ ਹੈ, ਖੁਸ਼ਹਾਲੀ ਦਾ ਹੀ ਇੱਕ ਹਿੱਸਾ ਅਗਾਂਹ ਜਾ ਕੇ ਲਿਟਰੇਸੀ ਹੁੰਦੀ ਹੈ।
ਬਿਲਕੁਲ।
ਜਿੱਥੇ ਪੈਸਾ ਹੈ, ਖੁਸ਼ਹਾਲੀ ਹੈ, ਉੱਥੇ ਪੜ੍ਹਾਈ ਵੀ ਵੱਧਦੀ ਜਾਂਦੀ ਹੈ।
ਜੀ।
ਹੁਣ ਜਿਵੇਂ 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 ਤੁਹਾਡੀ ਪੜ੍ਹਾਈ ਵੱਧਦੀ ਜਾਵੇਗੀ, ਤੁਹਾਡੇ ਨੌਜਵਾਨਾਂ 'ਚ ਜਾਗਰੂਕਤਾ, ਚੇਤਨਤਾ, ਉਹ ਸਾਰੀਆਂ ਚੀਜ਼ਾਂ ਵੱਧ ਜਾਣਗੀਆਂ।
ਸਮਝ, ਬਿਲਕੁਲ। ਵੱਧ ਜਾਣ।
ਉਹ ਇਹਨਾਂ ਗੱਲਾਂ ਤੇ ਗੌਰ ਕਰਨਗੇ ਕਿ ਸਾਡੇ ਹੱਕ ਕਿੰਨੇ ਕੁ ਸਾਨੂੰ ਮਿਲ ਰਹੇ ਨੇ।
ਹੂੰ।
ਇਹ ਕਹਾਣੀ ਇੱਥੇ ਆ,
ਜੀ, ਜੇ ਉਧਰੋਂ ਤਰੱਕੀ ਹੋ ਰਹੀ ਹੈ ਤਾਂ ਸਾਡੇ ਵਾਲੇ ਪਾਸੇ ਵੀ ਤਰੱਕੀ ਹੋਣੀ ਚਾਹੀਦੀ।
ਇਹ ਕਹਾਣੀ ਇੱਥੇ ਆ। ਹਾਂਜੀ ਬਿਲਕੁਲ। ਤੇ ਉਹਦੇ ਵਿੱਚ ਰਿਜ਼ਰਵੇਸ਼ਨ ਇੱਕ ਵਾਰੀ ਇਹਨਾਂ ਨੇ ਖਤਮ ਕਰ ਦਿੱਤਾ ਸੀਗਾ, ਸਾਰਾ ਰਿਜ਼ਰਵੇਸ਼ਨ ਹੀ ਤਕਰੀਬਨ ਖਤਮ ਕਰ ਦਿੱਤਾ ਸੀਗਾ, ਥੋੜਾ ਜਿਹਾ ਰੱਖ ਕੇ, 2018-19 ਦੀ ਗੱਲ ਆ।
ਹੂੰ। ਜੀ।
ਉਸ ਤੋਂ ਬਾਅਦ ਕੋਰਟ ਨੇ ਉਹ ਫੈਸਲਾ ਪਲਟ ਦਿੱਤਾ।
ਹੂੰ।
ਹੁਣ ਇਹ ਜਿਹੜਾ ਨੌਜਵਾਨ ਵਰਗ ਸੀ, ਸ਼ੇਖ ਹਸੀਨਾ ਉੱਥੇ ਲੰਮੇ ਸਮੇਂ ਤੋਂ ਤਕਰੀਬਨ ਲਾ ਲਓ ਕਿ ਜੇ ਮੈਂ ਭੁੱਲਦਾ ਨਹੀਂ ਤਾਂ 15-16 ਸਾਲ ਤੋਂ ਰਾਜ ਕਰ ਰਹੀ ਆ।
ਜੀ।
ਇੱਕ ਤੇ ਹੁੰਦਾ ਕਿ ਜਦੋਂ ਇੰਨੇ ਵਕਤ ਲਈ ਕੋਈ ਲੀਡਰ ਰਾਜ ਕਰਦਾ ਹੈ ਤਾਂ ਜਿਹੜੀ ਜਨਰੇਸ਼ਨ ਜੰਮ ਕੇ ਜਵਾਨ ਹੋ ਰਹੀ ਆ, ਉਹ ਵੈਸੇ ਹੀ ਉਹਨਾਂ ਤੋਂ ਮਨ ਫਿੱਕਾ ਰੱਖਦੀ ਹੈ ਕਿ ਯਾਰ ਇਹ ਇਹਨਾਂ ਨੂੰ ਬਦਲ ਕੇ ਵੇਖਣਾ ਚਾਹੀਦਾ।
ਜੀ। ਹੂੰ। ਬਿਲਕੁਲ। ਜੀ ਜੀ ਜੀ।
ਦੂਜੇ ਪਾਸੇ ਜਦੋਂ ਇਸ ਰਿਜ਼ਰਵੇਸ਼ਨ ਤੇ, ਜਿਵੇਂ ਕੋਰਟ ਦਾ ਫੈਸਲਾ ਆਇਆ, ਇਸ ਰਿਜ਼ਰਵੇਸ਼ਨ ਤੇ ਨੌਜਵਾਨ ਜਿਹੜੇ ਸੀ ਗੁੱਸਾ ਹੋ ਕੇ ਸੜਕਾਂ ਤੇ ਆਏ।
ਹੂੰ। ਜੀ।
ਸ਼ੇਖ ਹਸੀਨਾ ਦਾ ਕੰਮਕਾਰ ਜਿਹੜਾ ਸੀਗਾ ਠੀਕ ਆ, ਗਰੋਥ ਦੇ ਲਿਹਾਜ਼ ਨਾਲ ਦੇਖੋਗੇ ਤੇ ਠੀਕ ਠਾਕ ਸੀਗਾ, ਪਰ ਉਹਨੇ ਕੁਝ ਗਲਤ ਫੈਸਲੇ ਲਏ।
ਜੀ, ਪੋਜ਼ਿਟਿਵ ਸੀ ਬਿਲਕੁਲ। ਹੂੰ।
ਆ ਬਿਲਕੁਲ ਮੋਦੀ ਹੋਰਾਂ ਨੂੰ ਵੀ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ।
ਜੀ ਜੀ।
ਮੀਡੀਆ ਕੰਟਰੋਲ, ਫਿਰ ਇਸ ਤੋਂ ਇਲਾਵਾ ਏਜੰਸੀਆਂ ਦੀ ਕੁਵਰਤੋਂ, ਵਿਰੋਧੀ ਚੱਕ ਕੇ ਜੇਲ੍ਹ 'ਚ ਠੋਕ ਦਿੱਤੇ।
ਹੂੰ। ਹੂੰ। ਜੀ।
ਫਿਰ ਉਸ ਤੋਂ ਬਾਅਦ ਕਹਿ ਲਓ ਕਿ ਚੀਟਿੰਗ ਦੇ ਨਾਲ ਕਿਹਾ ਜਾਂਦਾ ਹੈ ਕਿ ਇਲੈਕਸ਼ਨ ਇਹਨਾਂ ਨੇ ਜਿੱਤਿਆ, ਜਿਹਨੂੰ ਪ੍ਰਵਾਨਗੀ ਸ਼ਾਇਦ US ਵੀ ਨਹੀਂ ਸੀ ਦੇ ਰਿਹਾ।
ਜੀ।
ਇਹ ਸਾਰੀਆਂ ਚੀਜ਼ਾਂ ਬਰੋਬਰ ਚੱਲ ਰਹੀਆਂ ਸੀ। ਜਦੋਂ ਸੜਕ ਤੇ ਆ ਗਏ ਤੇ ਇੱਥੋਂ ਤੱਕ ਕਿ ਉਹਨਾਂ ਸਟੂਡੈਂਟਾਂ ਨੂੰ ਜਾਂ ਨੌਜਵਾਨਾਂ ਨੂੰ ਸਮਝਾਉਣ ਦੀ ਥਾਂ, ਭਰੋਸਾ ਜਿੱਤਣ ਦੀ ਥਾਂ ਤੇ ਰਜ਼ਾਕਾਰ ਕਹਿ ਦਿੱਤਾ।
ਹੂੰ ਜੀ।
ਰਜ਼ਾਕਾਰ ਉੱਥੇ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਗਾਲ ਆ, ਗਦਾਰ ਸ਼ਬਦ ਵਰਤਿਆ ਜਾਂਦਾ, ਰਜ਼ਾਕਾਰ ਇਹਨਾਂ ਨੂੰ ਕਹਿ ਦਿੱਤਾ, ਕੁੱਟ ਕਟਾਪਾ ਸ਼ੁਰੂ ਹੋ ਗਿਆ।
ਹੂੰ ਜੀ।
ਇਸ ਕਰਕੇ ਸ਼ੇਖ ਹਸੀਨਾ ਦੀਆਂ ਇਹ ਗਲਤੀਆਂ ਰਹੀਆਂ ਕਿ ਮਾਮਲਾ ਇੱਥੋਂ ਤੱਕ ਪਹੁੰਚ ਗਿਆ ਕਿ ਜਹਾਜ਼ ਜਿਹੜਾ ਹੈ ਉਹ ਫਿਰ ਇਹਨੂੰ ਦਿੱਤਾ ਗਿਆ, ਜਿਹੜਾ ਉੱਥੇ ਫੌਜ ਦਾ ਚੀਫ ਇਹਨੇ ਹੀ ਲਾਇਆ ਸੀਗਾ ਇੱਕ ਮਹੀਨਾ ਪਹਿਲਾਂ।
ਜੀ। ਹੂੰ ਜੀ ਜੀ।
ਉਹਨੇ ਆਖਿਆ ਬੀਬੀ ਬਹਿ ਬਹਿ ਕੇ ਨਿਕਲ ਜਾ, 45 ਮਿੰਟ ਆ ਤੇਰੇ ਕੋਲ, ਨਹੀਂ ਤੇ ਰਗੜੀ ਜਾਏਗੀ।
ਹੂੰ ਜੀ। ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਇਹਦਾ ਟੱਬਰ ਸਾਰਾ ਖਤਮ ਹੋਇਆ ਸੀਗਾ।
ਹੂੰ
15 ਅਗਸਤ 1975 ਨੂੰ ਇਹਦਾ ਸਾਰਾ ਟੱਬਰ ਖਤਮ ਕਰ ਦਿੱਤਾ ਸੀਗਾ।
ਜੀ।
ਇਹ ਦੋ ਭੈਣਾਂ ਸੀਗੀਆਂ, ਬਚ ਗਈਆਂ ਸੀਗੀਆਂ, ਸ਼ੇਖ ਹਸੀਨਾ ਤੇ ਸ਼ੇਖ ਰਿਹਾਨਾ।
ਹੂੰ ਜੀ।
ਇਹ ਦੋਵੇਂ ਹੁਣ ਫੇਰ ਇੰਡੀਆ ਚ ਆਈਆਂ ਨੇ।
ਹੂੰ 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 ਬਿਲਕੁਲ।
ਵੇਖੋ, ਤੇ ਅਗਸਤ ਦਾ ਹੀ ਮਹੀਨਾ ਹੈ, ਅਗਸਤ ਦਾ ਹੀ ਮਹੀਨਾ ਹੈ।
ਜੀ। ਮਹੀਨਾ ਹੈ, ਬਿਲਕੁਲ।
ਅਗਸਤ ਦੇ ਮਹੀਨੇ 'ਚ ਹੀ ਇਹਨਾਂ ਦਾ ਸਾਰਾ ਟੱਬਰ ਘਰ 'ਚ ਵੜ ਕੇ ਮਾਰ ਦਿੱਤਾ ਗਿਆ ਸੀ।
ਜੀ।
ਹੁਣ ਉਹ ਆਪਾਂ ਦੂਸਰਾ ਐਪੀਸੋਡ ਕਰਦੇ ਹਾਂ ਕਿ ਉਹ ਸਾਰਾ ਕੁਝ ਕਿਵੇਂ ਹੋਇਆ ਸੀਗਾ।
ਜੀ।
ਤਖਤਾ ਪਲਟੀ ਉਦੋਂ ਹੋਇਆ ਸੀਗਾ 15 ਅਗਸਤ 1975 ਨੂੰ, ਯਾਨੀ bangladesh ਹੋਂਦ ਚ ਆਇਆ 71 ਚ ਤੇ 4 ਸਾਲਾਂ ਬਾਅਦ ਤਖਤਾ ਪਲਟ ਹੋ ਜਾਂਦਾ।
ਹੂੰ ਜੀ ਜੀ ਜੀ। ਜੀ।
ਉੱਥੇ ਫਿਰ ਇੰਡੀਆ ਨੇ ਕਿਵੇਂ ਗੇਮ ਖੇਡੀ ਸੀ, ਏਜੰਸੀਆਂ ਨੇ ਕਿਵੇਂ ਗੇਮ ਖੇਡੀ ਹੈ, ਇਹਦੇ ਚ ਕੀ ਹੋ ਸਕਦਾ, ਉਹ ਆਪਾਂ ਦੂਜੇ ਸੈਗਮੈਂਟ ਚ ਕਰ ਲੈਂਦੇ ਹਾਂ।
ਹੂੰ ਜੀ ਜੀ ਬਿਲਕੁਲ ਜੀ।
ਜੀ।
ਉਹ ਦਿਨ ਮੈਂ ਇੱਕ ਅੱਧਾ ਕਮੈਂਟ ਪੜ੍ਹ ਲਵਾਂ।
ਨਹੀਂ, ਇੱਕ ਅੱਧ ਨਹੀਂ, ਤੁਸੀਂ ਕਮੈਂਟ ਲਾਓ ਜਿਹੜੇ ਵੀ ਕੋਈ।
ਜੀ। ਸਿੱਖ ਚੈਨਲ ਕਹਿ ਰਹੇ ਨੇ ਕਿ bangladesh ਕੱਟੜਤਾ ਦਾ ਮਸਲਾ ਹੈ, ਤੇ PB 31 ਕਹਿ ਰਹੇ ਨੇ ਕਿ 7% ਦੀ ਗਰੋਥ ਕੀਤੀ ਗਈ ਵਿਦਿਆਰਥੀਆਂ ਨੂੰ, ਫਿਰ ਵੀ ਉਹ ਮੰਨੇ ਨਹੀਂ ਹੈ।
ਹਾਂਜੀ ਜੀ
ਖੁਸ਼ ਢਿੱਲੋਂ ਜੀ ਕਹਿ ਰਹੇ ਨੇ ਕਿ bangladesh ਦਾ ਜਿਹੜਾ ਖਿਲਾਰਾ ਹੈ ਇਹਨੂੰ ਆਮ ਨਾ ਸਮਝਿਆ ਜਾਵੇ, ਕਿਉਂਕਿ ਇਹ ਮੋਦੀ ਵਰਗਿਆਂ ਵਾਸਤੇ ਵੀ ਵੱਡੀ ਸਿਰਦਰਦੀ ਹੈ।
ਜੀ, ਬਿਲਕੁਲ ਬਿਲਕੁਲ, ਇਹਨਾਂ ਦੀ ਗੱਲ ਸਹੀ ਹੈ, ਕਿਉਂਕਿ ਭਾਰਤ ਕੰਸਰਨਡ ਰਹੇਗਾ, ਇਹਨਾਂ ਦਾ ਬਹੁਤ ਵੱਡਾ ਬਾਰਡਰ ਲੱਗਦਾ ਹੈ ਤੇ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ ਉੱਥੇ 7-8% ਹਿੰਦੂ ਰਹਿੰਦੇ ਆ ਤੇ ਹਿੰਦੂਆਂ ਦੇ ਖਿਲਾਫ ਹਿੰਸਾ ਸ਼ੁਰੂ ਹੋ ਚੁੱਕੀ ਹੈ ਉੱਥੇ।
ਜੀ ਜੀ। ਹੂੰ ਜੀ ਜੀ ਜੀ। ਲਲਿਤ।
ਮਸਲਾ ਜਿਹੜਾ ਕਿ ਇੱਕੋ ਇੱਕ bangladesh ਮੁਲਕ ਸੀਗਾ ਜਿਹੜਾ ਖੁੱਲ੍ਹ ਕੇ ਇੰਡੀਆ ਦੇ ਨਾਲ ਸੀਗਾ।
ਹੂੰ
ਸ਼ੇਖ ਹਸੀਨਾ ਪ੍ਰੋ ਇੰਡੀਆ ਹੈ ਨਾ।
ਜੀ ਜੀ ਜੀ।
ਇਹੀ ਗੇਮ ਤੁਹਾਨੂੰ ਦੱਸੂਗਾ ਹੁਣ ਮੈਂ ਕਿ ਅੱਗੇ ਗੇਮ ਕਿਵੇਂ ਪਈ ਸੀਗੀ। ਸ਼ੇਖ ਹਸੀਨਾ ਪ੍ਰੋ ਇੰਡੀਆ ਹੈ, ਇਸੇ ਕਰਕੇ ਹੀ ਇੰਡੀਆ 'ਚ ਉਹ ਆਈ ਆ, ਉਹਨੂੰ ਪਤਾ ਕਿ ਇਹੀ ਇੱਕ ਸੁਰੱਖਿਅਤ ਟਿਕਾਣਾ ਹੈ ਫਿਲਹਾਲ, ਅੱਗੇ ਦੇਖਦੇ ਆ ਕਿੱਧਰ ਨੂੰ ਜਾਂਦੇ ਆ।
ਜੀ ਜੀ। ਇਹ ਇੱਥੇ ਆਸਰਾ ਮਿਲ ਸਕਦਾ।
ਤਾਂ ਮਤਲਬ ਇਹ ਆ ਕਿ ਜੇ ਹੁਣ ਆਪਾਂ ਘੱਟ ਗਿਣਤੀਆਂ ਦੇ ਲਿਹਾਜ਼ ਨਾਲ ਦੇਖੀਏ ਤਦ ਵੀ ਹਿੰਦੂ ਭਾਈਚਾਰਾ ਉਹ ਚਿੰਤਾ ਦਾ ਵਿਸ਼ਾ ਹੈ।
ਹੂੰ ਜੀ। ਬਿਲਕੁਲ।
ਜੇ ਮੰਨ ਲਓ ਹਿਜਰਤ ਹੁੰਦੀ ਇੰਡੀਆ 'ਚ ਯਕਦਮ, ਉਹਨਾਂ ਨੂੰ ਸੰਭਾਲਣਾ ਕਰਨਾ ਉਹ ਵੀ ਹੈ।
ਜੀ। ਬਿਲਕੁਲ ਬਿਲਕੁਲ।
ਔਰ ਇਸ ਤੋਂ ਇਲਾਵਾ ਜੇ ਉੱਥੇ ਖੇਡ ਬਹੁਤ ਜ਼ਿਆਦਾ ਖਿਲਰਦੀ ਹੈ ਤਾਂ ਜੋ ਐਂਟੀ ਇੰਡੀਆ ਤੱਤ ਨੇ ਉਹ ਉੱਥੇ ਸਰਗਰਮ ਹੋ ਜਾਣਗੇ।
ਜੀ। ਹੂੰ ਬਿਲਕੁਲ।
ਸੋ ਇਹਨਾਂ ਵਾਸਤੇ ਸਿਰਦਰਦੀ ਚੌਫੇਰੇ ਹੋਆ, ਕਿਉਂਕਿ ਉਹ ਫਿਰ ਨਾਰਥ ਈਸਟ 'ਚ ਹੱਲਾ ਕਰ ਦੇਣਗੇ, ਜਿਹੜਾ ਕਿ ਪਹਿਲਾਂ ਹੀ ਤੁਹਾਨੂੰ ਪਤਾ ਮਨੀਪੁਰ ਦੇ ਵਿੱਚ ਆਪਾਂ ਦੇਖਿਆ ਕਿ ਬਹੁਤ ਸੈਂਸਿਟਿਵ ਹਾਲਤ ਹੋ ਗਈ ਸੀਗੀ।
ਜੀ। ਹੂੰ ਬਿਲਕੁਲ। ਜੀ ਜੀ। ਜੇ ਇੰਨੀ ਵੱਡੀ ਹਿਜਰਤ ਹੁੰਦੀ ਹੈ ਤੁਹਾਡੇ ਕਹਿਣ ਵਾਂਗ ਤਾਂ ਫਿਰ ਸੰਭਾਲਣਾ ਔਖਾ ਹੀ ਹੋ ਜਾਣਾ, ਆਪਣੇ ਵੀ ਤਾਂ ਮੁਲਕ ਦਾ ਉੱਦਾਂ ਹੀ ਹਿਸਾਬ ਕਿਤਾਬ ਹੈ।
ਜੀ ਜੀ ਸਰ, ਜੀ ਸਰ, ਜੀ ਸਰ,
ਲਲਿਤ ਜੀ ਕਹਿ ਰਹੇ ਨੇ ਕਿ bangladesh ਹੁਣ ਨਵਾਂ ਮਾਲਦੀਵ ਜਾਂ ਨੇਪਾਲ ਬਣ ਜਾਊ, ਕਿਉਂਕਿ ਇੰਡੀਆ ਦੇ ਪੋਲੀਟੀਕਲ ਪ੍ਰਸਪੈਕਟ ਤੋਂ ਇਹ ਚੀਜ਼ਾਂ ਹੈਗੀਆਂ ਇੰਡੀਆ ਵਾਸਤੇ ਵੱਡੀ ਚੁਣੌਤੀ ਹੈ।
ਮੈਂ ਉਹੀ ਦੱਸ ਰਿਹਾ ਨਾ ਕਿ ਇੱਕ ਇੰਡੀਆ ਦਾ ਨੇੜਲਾ ਸਾਥੀ ਗੁਆਂਢੀਆਂ ਚੋਂ ਇਹੀ ਸੀ, ਮਾਲਦੀਵ ਚਲਾ ਗਿਆ, ਸ੍ਰੀਲੰਕਾ ਚਲਾ ਗਿਆ, ਪਾਕਿਸਤਾਨ ਸੀ ਹੀ ਨਹੀਂ, ਭੂਟਾਨ ਉਹ ਵੀ ਚਾਈਨਾ ਵਾਲੇ ਪਾਸੇ ਝੁਕ ਗਿਆ, ਤੇ ਰਹਿ ਕੀ ਗਿਆ?
ਜੀ ਜੀ। ਹੂੰ ਹੂੰ ਹੂੰ।
ਕੁਝ ਵੀ ਨਹੀਂ ਰਹਿ ਗਿਆ।
ਜੀ ਜੀ ਜੀ
bangladesh ਵੀ ਗਿਆ, ਕਿਉਂਕਿ ਮਿਆਂਮਾਰ ਦੇ ਵਿੱਚ ਪਹਿਲਾਂ ਹੀ ਤਖਤਾ ਪਲਟ ਹੋ ਚੁੱਕਾ, ਉੱਥੇ ਚਾਈਨਾ ਦੇ ਹੀ ਬਿਠਾਏ ਬੰਦੇ ਜਿਹੜੇ ਆ ਉਹ ਰਾਜ ਕਰ ਰਹੇ ਨੇ।
ਜੀ।